ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰਦਿਆਲ ਸਿੰਘ ਨਾਲ ਹੋਈ। ਪਿੰਡ ਕੌਂਕੇ ਕਲਾਂ ਤੋਂ ਭਾਈ ਗੁਰਦਿਆਲ ਸਿੰਘ ਨੇ ਨਾਨਕਸਰ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਮੈਂ ਉਪਾਧੀਆਂ ਕਰਦਾ ਕਰਦਾ ਦਸ ਨੰਬਰ ਵਿੱਚ ਹੋ ਗਿਆ, ਮੈਂ ਬੜੇ ਪਾਪ ਕੀਤੇ ਹਨ, ਕਿਰਪਾ ਕਰਕੇ ਮੈਨੂੰ ਬਖਸ਼ ਲਵੋ। ਤਾਂ ਬਾਬਾ ਜੀ ਕਹਿਣ ਲੱਗੇ, ਜੇ ਪਾਪ ਕੀਤੇ ਹਨ ਹੁਣ ਪੁੰਨ ਵਧਾ ਲੈ, ਇਹ ਗੁਰੂ ਨਾਨਕ ਦਾ ਘਰ ਹੈ। ਕੋੜੇ ਰਾਕਸ਼ ਭੂਮੀਏ ਡਾਕੂ ਵਰਗੇ ਗੁਰੂ ਨਾਨਕ ਨੇ ਬਖਸ਼ ਦਿੱਤੇ, ਕਿਹੜੀ ਗੱਲ ਹੈ, ਤੂੰ ਆਪ ਨੇ ਪੁੰਨ ਵਧਾ। ਤਾਂ ਇਹ ਕਹਿਣ ਲੱਗਿਆ, ਜੀ ਪੁੰਨ ਵਧਾਉਣ ਦਾ ਕੋਈ ਹੀਲਾ ਦੱਸੋ। ਤਾਂ ਬਾਬਾ ਜੀ ਨੇ ਇਸ ਦੀ ਡਿਊਟੀ ਪਿੰਡ ਡਗਰੂ ਦੇ ਕੋਲ ਗੁਰਦੁਆਰਾ ਤੰਬੂ ਮਾਲ ਲਾ ਦਿੱਤੀ ਕਿ ਜਾ ਉੱਥੇ ਸੱਤਵੇਂ ਪਾਤਸ਼ਾਹ ਦੇ ਚਰਨ ਪਏ ਹਨ, ਪਵਿੱਤਰ ਧਰਤੀ ਹੈ, ਉਸ ਜਗ੍ਹਾ ਜਾ ਕੇ ਸੇਵਾ ਕਰ। ਜਿਸ ਵੇਲੇ ਸੱਤਵੇਂ ਪਾਤਸ਼ਾਹ ਨੇ ਭਾਈ ਕੀ ਡਰੋਲੀ ਆਪਣੇ ਪਿਤਾ ਬਾਬਾ ਗੁਰਦਿੱਤਾ ਜੀ ਦਾ ਜਨਮ ਸਥਾਨ ਅਤੇ ਬਾਹਰ ਮਾਤਾ ਦਮੋਦਰੀ ਜੀ ਦਾ ਅੰਗੀਠਾ ਬਣਾਇਆ ਅਤੇ ਹੋਰ ਵੀ ਕਈ ਜਗ੍ਹਾ ਬਣਾਈਆਂ, ਉਸ ਸਮੇਂ ਸੱਤਵੇਂ ਪਾਤਸ਼ਾਹ ਉੱਥੇ ਸੇਵਾ ਕਰਾ ਕੇ ਰਾਤ ਨੂੰ ਭਾਈ ਕੀ ਡਰੋਲੀ ਤੋਂ ਕੋਈ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਡਗਰੂ ਦੀ ਹੱਦ ਉੱਤੇ ਤੰਬੂ ਲਾ ਕੇ ਨਿਵੇਕਲੀ ਜਗ੍ਹਾ ਠਹਿਰਦੇ ਸਨ। ਤੂੰ ਜਾ ਕੇ ਉਸ ਸਥਾਨ ਦੀ ਸੇਵਾ ਕਰ, ਤੇਰੇ ਪੁੰਨ ਵਧਣਗੇ। ਭਾਈ ਗੁਰਦਿਆਲ ਸਿੰਘ ਬਾਬਾ ਜੀ ਦਾ ਬਚਨ ਮੰਨ ਕੇ ਉਸ ਸਥਾਨ ਤੇ ਪਹੁੰਚਿਆ। ਜਾ ਕੇ ਵੇਖਿਆ ਤਾਂ ਇੱਥੇ ਕਿਸੇ ਨੇ ਗੁਰਦੁਆਰਾ ਬਣਾਉਣਾ ਸ਼ੁਰੂ ਕੀਤਾ ਸੀ, ਪਰ ਬਾਹਰ ਜਗ੍ਹਾ ਕਰਕੇ ਇਸ ਤੋਂ ਸਿਰੇ ਨਾ ਚੜ੍ਹੀ, ਇਕੱਲੀਆਂ ਕੰਧਾਂ ਕੱਢ ਕੇ ਹੀ ਛੱਡ ਦਿੱਤੀਆਂ। ਉੱਤੇ ਛੱਤ ਵੀ ਨਹੀਂ ਪਈ ਸੀ ਅਤੇ ਇੱਥੇ ਇੱਕ ਬਣ ਦਾ ਦਰੱਖਤ ਸੀ ਜਿਸ ਦੇ ਨਾਲ ਸਤਿਗੁਰੂ ਘੋੜਾ ਬੰਨ੍ਹਦੇ ਸਨ। ਪਰ ਇੱਥੇ ਬਾਹਰ ਜੰਗਲ ਵਿੱਚ ਕੋਈ ਠਹਿਰਦਾ ਵੀ ਨਹੀਂ ਸੀ। ਪਸ਼ੂ ਚਾਰਨ ਵਾਲੇ ਇੱਥੇ ਮੁੰਡੇ ਆ ਕੇ ਮੁੜ ਜਾਂਦੇ ਸਨ। ਗੁਰਦਿਆਲ ਸਿੰਘ ਇਸ ਜਗ੍ਹਾ ਨੂੰ ਵੇਖ ਕੇ ਵਾਪਸ ਮੁੜ ਆਇਆ। ਆ ਕੇ ਬਾਬਾ ਜੀ ਨੂੰ ਕਹਿੰਦਾ, ਜੀ ਉੱਥੇ ਤਾਂ ਇਕੱਲੀਆਂ ਕੰਧਾਂ ਹੀ ਖੜ੍ਹੀਆਂ ਹਨ, ਉੱਤੇ ਨਾ ਕੋਈ ਬਾਲਾ, ਨਾ ਗਾਡਰ, ਨਾ ਅੱਗੇ ਕੋਈ ਬੂਹਾ ਲੱਗਿਆ ਹੈ। ਮੈਂ ਉੱਥੇ ਕਿਵੇਂ ਠਹਿਰੂ, ਮੇਰਾ ਤਾਂ ਉੱਥੇ ਚਿੱਤ ਨਹੀਂ ਲੱਗਦਾ। ਤਾਂ ਬਾਬਾ ਜੀ ਘੂਰ ਕੇ ਕਹਿਣ ਲੱਗੇ, ਸਤਿਗੁਰਾਂ ਦੇ ਚਰਨ ਪਏ ਹਨ, ਕਿਤਨੀ ਪਵਿੱਤਰ ਜਗ੍ਹਾ ਹੈ, ਖਬਰਦਾਰ ਹੋ ਜਾ, ਤੇਰੀ ਡਿਊਟੀ ਉੱਥੇ ਹੀ ਹੈ, ਜਗ੍ਹਾ ਆਪੇ ਬਣ ਜਾਵੇਗੀ, ਤੇਰਾ ਜਨਮ ਉੱਥੇ ਹੀ ਸਫਲਾ ਹੋਣਾ ਹੈ। ਹੁਣ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕ ਜਾ। ਤਾਂ ਇਸ ਨੇ ਅੰਮ੍ਰਿਤ ਛਕ ਕੇ ਉੱਥੇ ਜਾ ਕੇ ਡਿਊਟੀ ਸਾਂਭੀ, ਸੇਵਾ ਸ਼ੁਰੂ ਕਰ ਦਿੱਤੀ। ਇੱਥੇ ਜਗ੍ਹਾ ਦੀ ਸਫਾਈ ਕਰਕੇ ਧੂਫ ਬੱਤੀ ਕਰਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਜਾਂ ਮੂਲ ਮੰਤਰ ਦਾ ਜਾਪ ਕਰੀ ਜਾਣਾ। ਹੌਲੀ ਹੌਲੀ ਸੰਗਤ ਆਉਣੀ ਸ਼ੁਰੂ ਹੋ ਗਈ ਤਾਂ ਨੇੜੇ ਦੇ ਪਿੰਡਾਂ ਵਿੱਚ ਗੱਲ ਚੱਲ ਪਈ ਕਿ ਬਾਹਰ ਤੰਬੂ ਸਾਹਿਬ ਵਾਲੀ ਜਗ੍ਹਾ ਇੱਕ ਸੰਤ ਆਇਆ ਹੈ ਜੋ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਹੈ।
ਸੰਗਤ ਦੇ ਆਉਣ ਨਾਲ ਇਸ ਦਾ ਹੌਸਲਾ ਵੱਧ ਗਿਆ। ਇਸ ਨੇ ਸੇਵਾ ਸ਼ੁਰੂ ਕਰ ਦਿੱਤੀ। ਦੋ ਮੰਜ਼ਲਾ ਗੁਰਦੁਆਰਾ ਬਣ ਗਿਆ। ਪੂਰੀ ਤਿਆਰੀ ਕਰਕੇ ਸਤਿਗੁਰੂ ਲਿਆ ਕੇ ਪ੍ਰਕਾਸ਼ ਕੀਤੇ ਗਏ। ਬਾਹਰੋਂ ਪਾਸੋਂ ਤੋਂ ਆ ਕੇ ਅਖੰਡ ਪਾਠੀ ਪਾਠ ਕਰਨ ਲੱਗੇ। ਭੋਗ ਤੇ ਸੰਗਤਾਂ ਆ ਕੇ ਵਾਪਸ ਹੋ ਜਾਂਦੀਆਂ। ਇੱਥੇ ਠਹਿਰ ਵੀ ਕੋਈ ਨਹੀਂ ਸੀ ਸਕਦਾ ਅਤੇ ਆਮਦਨੀ ਵੀ ਨਹੀਂ ਸੀ। ਪਰ ਬਾਬਾ ਜੀ ਦੇ ਹੁਕਮ ਅਨੁਸਾਰ ਭਾਈ ਗੁਰਦਿਆਲ ਸਿੰਘ ਦੇ ਉਪਰਾਲੇ ਨਾਲ ਇੱਥੇ ਗੁਰਦੁਆਰਾ ਬਣ ਗਿਆ। ਸੰਗਤਾਂ ਆਉਣ ਲੱਗ ਪਈਆਂ। ਸਤਿਗੁਰੂ ਦੀ ਪੂਜਾ ਅਤੇ ਭਾਈ ਗੁਰਦਿਆਲ ਸਿੰਘ ਦਾ ਆਦਰ ਸਤਿਕਾਰ ਹੋਣ ਲੱਗ ਪਿਆ। ਜੇ ਕਿਸੇ ਦੁਖੀਏ ਨੇ ਕੋਈ ਵੀ ਪ੍ਰਸ਼ਾਦ ਜਾਂ ਪਦਾਰਥ ਲੈ ਕੇ ਆਉਣਾ, ਆ ਕੇ ਕਹਿਣਾ, ਜੀ ਮੇਰੀ ਅਰਦਾਸ ਕਰੋ, ਤਾਂ ਇਹ ਵਿਚਾਰਾ ਅਨਪੜ੍ਹ ਸੀ, ਅਰਦਾਸ ਕਿੱਥੋਂ ਆਉਣੀ ਸੀ। ਪਰ ਗੁਰੂ ਸਾਹਿਬ ਅੱਗੇ ਖੜ੍ਹ ਕੇ ਬੇਨਤੀ ਕਰਨੀ, ਸੱਚੇ ਪਾਤਸ਼ਾਹ, ਇਹ ਦੁਖੀਆ ਆਪ ਦੇ ਦਰ ਤੇ ਆਇਆ ਹੈ, ਕਿਰਪਾ ਕਰੋ, ਕਿਰਪਾ ਕਰੋ, ਜ਼ਰੂਰ ਕਿਰਪਾ ਕਰੋ, ਇਸ ਨੂੰ ਠੀਕ ਕਰੋ। ਇਸ ਤਰ੍ਹਾਂ ਦੋ ਚਾਰ ਲਫ਼ਜ਼ ਬੋਲ ਕੇ ਮੱਥਾ ਟੇਕ ਕੇ ਪ੍ਰਸ਼ਾਦ ਦੇ ਦੇਣਾ ਤਾਂ ਅਗਲੇ ਦਾ ਕਾਰਜ ਹੋ ਜਾਣਾ। ਤਾਂ ਲੋਕਾਂ ਨੇ ਹੋਰਾਂ ਕੋਲ ਦੱਸਣਾ ਕਿ ਤੰਬੂ ਸਾਹਿਬ ਇਹੋ ਜਿਹੇ ਸੰਤ ਆਏ ਹਨ, ਜੋ ਵੀ ਗੁਰੂ ਸਾਹਿਬ ਅੱਗੇ ਬੇਨਤੀ ਕਰਦੇ ਹਨ ਪੂਰੀ ਹੁੰਦੀ ਹੈ। ਲੋਕ ਸੁਣ ਸੁਣ ਕੇ ਹੋਰ ਆਈ ਜਾਂਦੇ ਹਨ। ਜੇ ਕਿਸੇ ਕਹਿਣਾ ਮੇਰੇ ਮੁੰਡਾ ਨਹੀਂ, ਤਾਂ ਇਸ ਨੇ ਜਿਸ ਬਣ ਨਾਲ ਸਤਿਗੁਰਾਂ ਨੇ ਘੋੜਾ ਬੰਨ੍ਹਿਆ ਸੀ ਉਸ ਨਾਲੋਂ ਇੱਕ ਜਾਂ ਦੋ ਪੱਤੇ ਤੋੜ ਕੇ ਦੇ ਦੇਣੇ, ਕਹਿਣਾ, ਲਓ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਛਕ ਲਵੋ ਅਤੇ ਨਿਤਨੇਮ ਕਰਿਆ ਕਰੋ। ਗੁਰੂ ਨਾਲ ਜੁੜੇ ਰਹਿਣਾ ਹੈ, ਗੁਰੂ ਭਲੀ ਕਰੇਗਾ। ਜਿੰਨੇ ਪੱਤੇ ਦੇਣੇ ਗੁਰੂ ਦੀ ਕਿਰਪਾ ਨਾਲ ਓਨੇ ਮੁੰਡੇ ਹੋ ਜਾਣੇ। ਇੱਕ ਫਰੀਦਕੋਟ ਤੋਂ ਲਾਲਾ ਆਇਆ, ਕਹਿੰਦਾ, ਜੀ ਮੇਰੇ ਘਰ ਮੁੰਡਾ ਨਹੀਂ, ਕਿਰਪਾ ਕਰੋ। ਉਸ ਨੂੰ ਬੰਨ ਨਾਲੋਂ ਪੱਤਾ ਤੋੜ ਕੇ ਦਿੱਤਾ। ਗੁਰੂ ਸਾਹਿਬ ਨੂੰ ਮੱਥਾ ਟਿਕਾ ਕੇ ਤੋਰ ਦਿੱਤਾ ਕਿ ਇਹ ਪੱਤਾ ਜਾ ਕੇ ਛਕ ਲਓ, ਤਾਂ ਲਾਲੇ ਦੇ ਘਰ ਸਾਲੋਂ ਅੰਦਰ ਪੁੱਤ ਹੋ ਗਿਆ। ਤਾਂ ਉਸ ਨੇ ਇਸ ਖੁਸ਼ੀ ਵਿੱਚ ਭਾਈ ਗੁਰਦਿਆਲ ਸਿੰਘ ਨੂੰ ਜੀਪ ਦੇ ਦਿੱਤੀ। ਮੁੰਡੇ ਨੂੰ ਮੱਥਾ ਟਿਕਾ ਕੇ ਘਰ ਲੈ ਗਿਆ। ਜੀਪ ਥੋੜ੍ਹੀ ਜਿਹੀ ਪੁਰਾਣੀ ਸੀ, ਕਿਤੇ ਚੱਲੇ ਕਿਤੇ ਨਾ ਚੱਲੇ। ਤਾਂ ਇਹ ਲਾਲੇ ਨੂੰ ਗਾਲ੍ਹ ਕੱਢ ਕੇ ਕਹਿੰਦਾ, ਨਿਕੰਮਾ ਮਾਲ ਸਾਡੇ ਕੋਲ ਛੱਡ ਗਿਆ। ਸੇਵਾਦਾਰ ਨੂੰ ਕਹਿੰਦਾ, ਜੀਪ ਖਰਾਬ ਹੋਈ ਖੜ੍ਹੀ ਹੈ, ਚਲਦੀ ਨਹੀਂ, ਇਸ ਨੂੰ ਝੋਟਿਆਂ ਮਗਰ ਜਾਂ ਬਲਦਾਂ ਮਗਰ ਪਾ ਕੇ ਫਰੀਦਕੋਟ ਲਾਲੇ ਕੋਲ ਛੱਡ ਕੇ ਆਓ। ਤਾਂ ਸੇਵਾਦਾਰ ਕਹਿੰਦੇ, ਜੀ ਉਹ ਤਾਂ ਦੂਰ ਬੜੀ ਹੈ। ਇਸੇ ਤਰ੍ਹਾਂ ਕਰਦਿਆਂ ਸੋਚਦਿਆਂ ਇੱਕ ਦੋ ਦਿਨ ਲੰਘੇ ਤਾਂ ਕੁਦਰਤੀ ਲਾਲਾ ਆਪ ਹੀ ਮੁੰਡੇ ਨੂੰ ਲੈ ਕੇ ਦਰਸ਼ਨ ਕਰਨ ਆ ਗਿਆ। ਤਾਂ ਭਾਈ ਗੁਰਦਿਆਲ ਸਿੰਘ ਜੀ ਕਹਿੰਦੇ, ਲਾਲਾ ਤੈਨੂੰ ਅਸੀਂ ਮੁੰਡਾ ਨਵਾਂ ਦਿੱਤਾ ਹੈ ਕਿ ਪੁਰਾਣਾ? ਕਹਿੰਦਾ, ਜੀ ਨਵਾਂ। ਤਾਂ ਫਿਰ ਤੂੰ ਸਾਨੂੰ ਪੁਰਾਣੀ ਜੀਪ ਦੇ ਦਿੱਤੀ। ਦੂਜੀ ਗੱਲ, ਮੁੰਡਾ ਆਖੇ ਲੱਗਣ ਵਾਲਾ ਚੰਗਾ ਹੁੰਦਾ ਹੈ ਕਿ ਨਾ ਆਖੇ ਲੱਗਣ ਵਾਲਾ? ਕਹਿੰਦਾ, ਜੀ ਆਖੇ ਲੱਗਣ ਵਾਲਾ। ਤਾਂ ਗੁਰਦਿਆਲ ਸਿੰਘ ਕਹਿੰਦਾ, ਤੇਰੀ ਜੀਪ ਆਖੇ ਨਹੀਂ ਲੱਗਦੀ, ਦੇਖ ਲੈ ਫਿਰ ਤੇਰਾ ਮੁੰਡਾ ਵੀ ਇਹੋ ਜਿਹਾ ਨਿਕਲੇਗਾ, ਤੇਰੇ ਆਖੇ ਨਹੀਂ ਲੱਗਣਾ। ਤਾਂ ਲਾਲੇ ਨੇ ਹੱਥ ਜੋੜ ਕੇ ਮਾਫੀ ਮੰਗੀ, ਇਹ ਜੀਪ ਵਾਪਸ ਮੋੜ ਕੇ ਨਵੀਂ ਲਿਆ ਦਿੱਤੀ।
ਇੱਕ ਵਾਰੀ ਆਪਣੀ ਮਸਤੀ ਵਿੱਚ ਬੈਠਾ ਮੂਲ ਮੰਤਰ ਦਾ ਜਾਪ ਕਰੀ ਜਾਂਦਾ ਹੈ। ਸੱਪ ਨੇ ਆ ਕੇ ਡੰਗ ਮਾਰਿਆ। ਗੁਰਦਿਆਲ ਸਿੰਘ ਨੇ ਦੂਜੀ ਲੱਤ ਵੀ ਮੂਹਰੇ ਕਰ ਦਿੱਤੀ ਕਿ ਲੈ, ਇਸ ਤੇ ਵੀ ਮਾਰ ਕੇ ਆਪਣਾ ਮਨ ਖੁਸ਼ ਕਰ ਲੈ। ਪਰ ਸੱਪ ਡੰਗ ਮਾਰ ਕੇ ਚਲਾ ਗਿਆ। ਸਾਰੇ ਭੈਭੀਤ ਹੋ ਗਏ ਕਿ ਹੁਣ ਕੀ ਬਣੇਗਾ। ਤਾਂ ਗੁਰਦਿਆਲ ਸਿੰਘ ਜੀ ਕਹਿੰਦੇ, ਡਰੋ ਨਾ, ਗੁਰੂ ਦੀ ਕਿਰਪਾ ਹੈ, ਆਪਾਂ ਗੁਰੂ ਦੇ ਸੇਵਾਦਾਰ ਹਾਂ, ਇੱਥੋਂ ਬਣ ਦੇ ਪੱਤੇ ਤੋੜ ਕੇ ਲਿਆਵੋ। ਤਾਂ ਜਿਸ ਬਣ ਨਾਲੋਂ ਸਤਿਗੁਰੂ ਜੀ ਦਾ ਘੋੜਾ ਬੰਨਿਆ ਹੁੰਦਾ ਸੀ, ਉਹ ਇਸ ਵੇਲੇ ਵੀ ਮੌਜੂਦ ਹੈ। ਇਸ ਬਣ ਨਾਲੋਂ ਸੇਵਾਦਾਰ ਨੇ ਪੱਤੇ ਤੋੜ ਕੇ ਲਿਆ ਦਿੱਤੇ। ਪੱਤੇ ਖਾ ਕੇ ਕਹਿੰਦੇ, ਲੈ ਹੁਣ ਕੁਝ ਨਹੀਂ ਵਿਗੜਦਾ। ਮਾਲਕ ਦੀ ਐਸੀ ਮਿਹਰ ਹੋਈ, ਜ਼ਹਿਰ ਨੇ ਅਸਰ ਨਹੀਂ ਕੀਤਾ। ਚੁਰਾਸੀ ਦੇ ਦੰਗੇ ਵੇਲੇ ਗੌਰਮੈਂਟ ਨੇ ਬਹੁਤ ਕੱਸ ਕੀਤਾ ਹੋਇਆ ਸੀ। ਬਹੁਤ ਜਗ੍ਹਾ ਤੇ ਛਾਪੇ ਮਾਰ ਕੇ ਸਿੰਘਾਂ ਨੂੰ ਗ੍ਰਿਫਤਾਰ ਕਰੀ ਜਾਂਦੇ ਸਨ। ਇੱਕ ਦਿਨ ਸ਼ਾਮ ਨੂੰ ਸੇਵਾਦਾਰ ਸੇਵਾ ਕਰਕੇ ਰਾਤ ਨੂੰ ਘਰੀਂ ਚਲੇ ਗਏ। ਸੁਬਾਹ ਪੰਜ ਵਜੇ ਥਾਣੇਦਾਰ ਨੇ ਆ ਛਾਪਾ ਮਾਰਿਆ। ਥਾਣੇਦਾਰ ਗੁਰਦਿਆਲ ਸਿੰਘ ਨੂੰ ਕਹਿੰਦਾ, ਦੱਸ ਇੱਥੇ ਤੇਰੇ ਕੋਲ ਕੌਣ ਕੌਣ ਹੈ? ਤਾਂ ਗੁਰਦਿਆਲ ਸਿੰਘ ਕਹਿੰਦਾ, ਇੱਕ ਤਾਂ ਭੜੂਆ ਜਹਾਨ ਦਾ ਮੈਂ ਹਾਂ, ਦੂਸਰਾ ਭੜੂਆ ਤੂੰ ਆ ਗਿਆ, ਹੋਰ ਇੱਥੇ ਕਿੰਨੇ ਆਉਣਾ ਹੈ? ਵੇਖ ਲੈ, ਹੋਰ ਇੱਥੇ ਕੋਈ ਨਹੀਂ। ਥਾਣੇਦਾਰ ਸੁਣ ਕੇ ਹੈਰਾਨ ਹੋ ਗਿਆ। ਸਾਰੇ ਗੇੜਾ ਦਿੱਤਾ, ਕੋਈ ਬੰਦਾ ਨਾ ਮਿਲਿਆ। ਤਾਂ ਫਿਰ ਕੋਲ ਆ ਕੇ ਕਹਿੰਦਾ, ਬਾਬਾ ਤੇਰੀ ਸ਼ਿਕਾਇਤ ਗਈ ਹੈ ਕਿ ਤੇਰੇ ਕੋਲ ਰਾਤ ਨੂੰ ਖਾੜਕੂ ਰਹਿੰਦੇ ਹਨ, ਕਿੱਥੇ ਹਨ? ਇਹ ਫੇਰ ਕਹਿੰਦਾ, ਮੈਂ ਤੈਨੂੰ ਦੱਸ ਤਾਂ ਦਿੱਤਾ, ਇੱਕ ਜਹਾਨ ਦਾ ਲੁੱਚਾ ਮੈਂ, ਇੱਕ ਜਹਾਨ ਦਾ ਲੁੱਚਾ ਤੂੰ, ਹੋਰ ਇੱਥੇ ਕਿੰਨੇ ਆਉਣਾ ਹੈ? ਤਾਂ ਥਾਣੇਦਾਰ ਇਹਨੂੰ ਕਹਿੰਦਾ, ਇੰਨਾ ਕੌੜਾ ਕਿਉਂ ਬੋਲਦਾ ਹੈ? ਤਾਂ ਗੁਰਦਿਆਲ ਸਿੰਘ ਕਹਿੰਦਾ, ਮੇਰਾ ਨਸ਼ਾ ਟੁੱਟਿਆ ਹੈ, ਮੈਂ ਪੂਰਾ ਪੋਸਤ ਵੱਲੋਂ ਤੰਗ ਹਾਂ। ਤੜਕੇ ਤੜਕੇ ਤੂੰ ਮੱਥੇ ਆ ਲੱਗਿਆ, ਰੋਅਬ ਮਾਰੀ ਜਾਂਦਾ ਹੈ, ਮੈਂ ਕੌੜਾ ਬੋਲਾਂ ਨਾ, ਮੇਰਾ ਨਸ਼ਾ ਟੁੱਟਿਆ ਹੈ। ਤਾਂ ਇਸ ਦੀਆਂ ਖਰੀਆਂ ਗੱਲਾਂ ਸੁਣ ਕੇ ਥਾਣੇਦਾਰ ਕਹਿੰਦਾ, ਬਾਬਾ ਤੈਨੂੰ ਪੋਸਤ ਦਾ ਬੋਰਾ ਦਿਨੇ ਮੈਂ ਲਿਆ ਕੇ ਦੇਵਾਂਗਾ, ਗੁੱਸਾ ਨਾ ਕਰ। ਤਾਂ ਇਹ ਅੱਗੋਂ ਕਹਿੰਦਾ, ਤੇਰੇ ਵਰਗੇ ਬੇਜ਼ੁਬਾਨ ਅੱਗੇ ਕਈ ਆਏ ਹਨ, ਕਹਿ ਜਾਂਦੇ ਹਨ, ਪਰ ਮੁੜ ਕੇ ਕੋਈ ਨਹੀਂ ਬੋੜਦਾ। ਤਾਂ ਥਾਣੇਦਾਰ ਕਹਿੰਦਾ, ਲੈ ਅੱਜ ਹੀ ਬਾਰਾਂ ਇੱਕ ਵਜਦੇ ਨੂੰ ਮੈਂ ਤੇਰੇ ਘਰ ਪੂਰਾ ਕਰੂੰ। ਤਾਂ ਇਹ ਕਹਿੰਦਾ, ਦੇਖ ਲੈਂਦੇ ਹਾਂ। ਦਿਨੇ ਇੱਕ ਵਜਦੇ ਨੂੰ ਥਾਣੇਦਾਰ ਨੇ ਪੋਸਤ ਦਾ ਬੋਰਾ ਭਰਿਆ ਹੋਇਆ ਇਸ ਦੇ ਮੂਹਰੇ ਲਿਆ ਰੱਖਿਆ। ਤਾਂ ਗੁਰਦਿਆਲ ਸਿੰਘ ਖੁਸ਼ ਹੋ ਕੇ ਕਹਿੰਦਾ, ਵਾਹ ਓਏ ਮਾਂ ਦਿਆ ਪੁੱਤਾ, ਬਚਨਾਂ ਤੇ ਪੱਕਾ ਰਿਹਾ, ਤੈਂ ਮੇਰਾ ਕੰਮ ਕੀਤਾ ਹੈ, ਗੁਰੂ ਤੇਰਾ ਕਰੇਗਾ। ਗੁਰੂ ਤੈਨੂੰ ਥਾਣੇਦਾਰ ਤੋਂ ਐਸ ਐਸ ਪੀ ਬਣਾਏਗਾ। ਇਤਨਾ ਕਹਿ ਕੇ ਮੋਢੇ ਤੇ ਹੱਥ ਮਾਰ ਕੇ ਕਹਿੰਦਾ, ਜਾ ਗੁਰੂ ਦੀ ਕਿਰਪਾ ਹੈ, ਰੈਂਕ ਵਧੇਗਾ। ਪਰ ਇਸ ਵੇਲੇ ਪੰਥ ਤੇ ਸੰਕਟ ਹੈ, ਸਿੰਘਾਂ ਨੂੰ ਨਾਜਾਇਜ਼ ਨਹੀਂ ਫੜਨਾ ਮਾਰਨਾ, ਨਿਉ ਇਨਸਾਫ ਕਰਨਾ ਹੈ।
ਐਸੀ ਮਿਹਰ, ਥਾਣੇਦਾਰ ਥੋੜ੍ਹੇ ਹੀ ਸਮੇਂ ਵਿੱਚ ਐਸ ਐਸ ਪੀ ਬਣ ਗਿਆ। ਇਹ ਫਿਰ ਪੋਸਤ ਦਾ ਬੋਰਾ ਲਿਆ ਕੇ ਮੱਥਾ ਟੇਕ ਕੇ ਕਹਿੰਦਾ, ਮਹਾਰਾਜ ਜੀ, ਤੁਹਾਡੇ ਥਾਪੜੇ ਅਤੇ ਬਚਨਾਂ ਨੇ ਮੈਨੂੰ ਐਸ ਐਸ ਪੀ ਬਣਾ ਦਿੱਤਾ। ਤਾਂ ਭਾਈ ਗੁਰਦਿਆਲ ਸਿੰਘ ਜੀ ਕਹਿਣ ਲੱਗੇ, ਗੁਰੂ ਘਰ ਨੂੰ ਨਹੀਂ ਭੁੱਲਣਾ, ਗੁਰੂ ਨੂੰ ਚੇਤੇ ਰੱਖਣਾ ਅਤੇ ਨਿਤਨੇਮ ਵੀ ਕਰੀ ਜਾਣਾ ਹੈ। ਸੰਤ ਗੁਰਦਿਆਲ ਸਿੰਘ ਜੀ ਪਹਿਲਾਂ ਹੋਰਨਾਂ ਕੰਮਾਂ ਵਿੱਚ ਪਏ ਕਰਕੇ ਅਫੀਮ, ਸ਼ਰਾਬ, ਪੋਸਤ, ਹੋਰ ਕਈ ਨਸ਼ੇ ਵਰਤਦੇ ਸਨ। ਗੁਰੂ ਘਰ ਦੇ ਸੇਵਾਦਾਰ ਬਣੇ ਕਰਕੇ ਹੋਰ ਨਸ਼ੇ ਤਾਂ ਸਾਰੇ ਛੱਡ ਗਏ, ਪਰ ਪੋਸਤ ਵਰਤਦੇ ਰਹੇ। ਕਹਿੰਦੇ, ਇਹ ਕਿਹੜਾ ਕੋਈ ਕੁਰਹਿਤ ਹੈ, ਹੌਲੀ ਹੌਲੀ ਛੱਡ ਦਿਆਂਗਾ। ਪੋਸਤ ਦੇ ਨਸ਼ੇ ਵਿੱਚ ਬਿਰਤੀ ਬੜੀ ਲੱਗਦੀ ਹੈ। ਇਸ ਨੇ ਸੇਵਾਦਾਰ ਨੂੰ ਸਮਝਾਇਆ ਸੀ ਕਿ ਜਦੋਂ ਮੈਨੂੰ ਪੋਸਤ ਦੀ ਲੋੜ ਪਵੇਗੀ, ਮੈਂ ਤੇਰੇ ਤੋਂ ਜਪੁਜੀ ਸਾਹਿਬ ਜਾਂ ਰਹਿਰਾਸ ਦਾ ਗੁਟਕਾ ਮੰਗਾਂਗਾ, ਤੂੰ ਮੈਨੂੰ ਪੋਸਤ ਦਾ ਗਲਾਸ ਭਰ ਕੇ ਲਿਆ ਦਿਆ ਕਰੀਂ। ਜਦੋਂ ਸੇਵਾਦਾਰ ਨੂੰ ਕਹਿਣਾ, ਲਿਆ ਗੁਟਕਾ, ਰਹਿਰਾਸ ਦਾ ਪਾਠ ਕਰੀਏ, ਤਾਂ ਸੇਵਾਦਾਰ ਨੇ ਪੋਸਤ ਦਾ ਗਿਲਾਸ ਲਿਆ ਦੇਣਾ। ਇਸ ਨੇ ਹੌਲੀ ਹੌਲੀ ਵਾਹਿਗੁਰੂ ਕਹਿ ਕੇ ਪੀ ਲੈਣਾ। ਨਸ਼ੇ ਵਿੱਚ ਅੱਖਾਂ ਮੀਟ ਕੇ ਅੰਦਰ ਹੀ ਅੰਦਰ ਵਾਹਿਗੁਰੂ ਕਰੀ ਜਾਣਾ। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਇੱਕ ਦਿਨ ਆਪਣੇ ਨਾਲ ਸੰਗਤ ਲੈ ਕੇ ਨਾਨਕਸਰ ਬਾਬਾ ਜੀ ਕੋਲ ਪਹੁੰਚਿਆ ਤਾਂ ਬਾਬਾ ਜੀ ਨੇ ਪੁੱਛਿਆ, ਸੁਣਾ ਭਾਈ ਗੁਰਦਿਆਲ ਸਿਆਂ, ਕੰਮ ਠੀਕ ਚੱਲਦਾ ਹੈ? ਉੱਥੇ ਚਿੱਤ ਲੱਗਦਾ ਹੈ? ਇਹ ਕਹਿੰਦਾ, ਜੀ ਚਿੱਤ ਵਰਗਾ ਚਿੱਤ, ਹੁਣ ਤਾਂ ਉੱਥੇ ਮੌਜਾਂ ਬਣੀਆਂ ਹਨ। ਜੰਗਲ ਵਿੱਚ ਮੰਗਲ ਲੱਗੇ ਹਨ, ਸੋਹਣਾ ਗੁਰਦੁਆਰਾ ਬਣ ਗਿਆ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ। ਜਿਸ ਨੂੰ ਬਚਨ ਕਰਦਾ ਹਾਂ ਪਾਰ ਹੀ ਜਾਂਦਾ ਹੈ। ਇੱਕ ਲਾਲਾ ਆਇਆ ਸੀ, ਉਸਨੇ ਮੁੰਡੇ ਦਾ ਬਚਨ ਕੀਤਾ, ਉਸਦੇ ਮੁੰਡਾ ਹੋ ਗਿਆ। ਆਹ ਦੇਖ ਲਓ, ਮੈਨੂੰ ਜੀਪ ਦੇ ਗਿਆ। ਜਿੱਧਰ ਨੂੰ ਜਾਈਦਾ ਹੈ ਜੀਪ 'ਤੇ ਚੜ੍ਹ ਕੇ ਜਾਈਦਾ ਹੈ। ਹੱਸ ਕੇ ਕਹਿੰਦਾ, ਜੀ ਹੁਣ ਤਾਂ ਮੈਨੂੰ ਵੀ ਲੋਕ ਬਾਬਾ ਜੀ ਹੀ ਆਖਦੇ ਹਨ। ਬਾਬਾ ਜੀ ਰੋਹ ਵਿੱਚ ਆ ਕੇ ਘੂਰ ਕੇ ਕਹਿੰਦੇ, ਲਾਈਏ ਤੇਰੇ ਚਾਰ ਸਫਾ ਜੰਗ ਬਣਾਈਏ ਤੈਨੂੰ ਬਾਬਾ। ਪੋਸਤ ਪੀ ਕੇ ਕਿਤੇ ਬਾਬਾ ਬਣੀਦਾ ਏ? ਕਮਾਈ ਕਰਕੇ ਮਹਾਂਪੁਰਖ ਬਣਦੇ ਹੈ। ਖਬਰਦਾਰ ਹੋ ਜਾ, ਸਤਿਗੁਰੂ ਜੀ ਦਾ ਪਵਿੱਤਰ ਅਸਥਾਨ ਕਰਕੇ ਸੰਗਤ ਦੇ ਕਾਰਜ ਪੂਰੇ ਹੁੰਦੇ ਹਨ। ਤੂੰ ਇਹ ਨਾ ਸਮਝੀਂ ਮੈਂ ਕੰਮ ਕਰਦਾ ਹਾਂ, ਨਿਮਰਤਾ ਨਾਲ ਰਹਿਣਾ ਹੈ। ਤੂੰ ਤਾਂ ਕਹਿੰਦਾ ਹੈ ਲੋਕ ਮੈਨੂੰ ਬਾਬਾ ਕਹਿੰਦੇ ਐ, ਪਰ ਲੋਕ ਤਾਂ ਤੇਰੀ ਆ ਕੇ ਨਿੰਦਿਆ ਕਰਦੇ ਹਨ ਕਿ ਜਿਹੜਾ ਤੁਹਾਡਾ ਉੱਥੇ ਬੰਦਾ ਰਹਿੰਦਾ ਹੈ ਉਹ ਪੋਸਤ ਰੱਜ ਕੇ ਪੀਂਦਾ ਹੈ। ਡੋਡਿਆਂ ਦੇ ਬੋਰਿਆਂ ਦੇ ਬੋਰੇ ਉੱਥੇ ਉਹਦੇ ਕੋਲ ਆਉਂਦੇ ਹਨ। ਗੁਰਦਿਆਲ ਸਿੰਘ ਹੱਸ ਕੇ ਕਹਿੰਦਾ, ਜੀ ਉਹ ਤਾਂ ਇੱਕ ਉੱਥੇ ਮੇਰੇ ਕੋਲ ਥਾਣੇਦਾਰ ਆਇਆ ਸੀ। ਉਸ ਨੂੰ ਮੈਂ ਬਚਨ ਕਰਤਾ, ਉਹ ਐਸ ਐਸ ਪੀ ਬਣ ਗਿਆ। ਉਹ ਕਿਤੋਂ ਨਾ ਕਿਤੋਂ ਬੋਰਾ ਭੇਜ ਦਿੰਦਾ ਹੈ। ਬਾਬਾ ਜੀ ਕਹਿੰਦੇ, ਪੀਂਦਾ ਤਾਂ ਤੂੰ ਹੀ ਹੈ। ਖਬਰਦਾਰ ਹੋ ਜਾ, ਜੇ ਅੱਜ ਤੋਂ ਡੋਡੇ ਪੀਤੇ, ਸੁਣ ਲੈ, ਤਾਂ ਆਹ ਸਫਾ ਜੰਗ ਤੇਰੇ ਤੇ ਵਰੇਗਾ। ਗੁਰੂ ਘਰ ਇਹੋ ਜਿਹੇ ਨਸ਼ੇ ਪੱਤੇ ਨਹੀਂ ਵਰਤਣੇ। ਇਹਨਾਂ ਐਬਾਂ ਤੋਂ ਤਾਂ ਲੋਕਾਂ ਨੂੰ ਬਚਾ ਕੇ ਗੁਰਬਾਣੀ ਨਾਲ ਜੋੜਨਾ ਹੈ।
ਅੱਗੇ ਵਾਸਤੇ ਇਹੋ ਜਿਹਾ ਕੰਮ ਨਹੀਂ ਕਰਨਾ। ਟੇਕ ਗੁਰੂ ਸਾਹਿਬ ਨੂੰ ਮੱਥਾ, ਅੱਗੇ ਵਾਸਤੇ ਪੋਸਤ ਨਹੀਂ ਵਰਤਣਾ। ਸੰਤ ਗੁਰਦਿਆਲ ਸਿੰਘ ਜੀ ਨੇ ਸੱਤ ਬਚਨ ਮੰਨ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਮਾਫੀ ਮੰਗੀ। ਬਾਬਾ ਜੀ ਕਹਿਣ ਲੱਗੇ, ਚੱਲ ਉੱਥੇ ਸਤਿਗੁਰਾਂ ਦੇ ਪਵਿੱਤਰ ਅਸਥਾਨ ਤੇ ਸੇਵਾ ਕਰ। ਮਹਾਂਪੁਰਖ ਕੈਸੇ ਦਿਆਲੂ ਕਿਰਪਾਲੂ ਹੁੰਦੇ ਹਨ, ਕਿਹੋ ਜਿਹੇ ਬੰਦਿਆਂ ਨੂੰ ਸੁਧਾਰ ਕੇ ਕਿੱਡੀ ਵੱਡੀ ਸੇਵਾ ਬਖਸ਼ ਦਿੰਦੇ ਹਨ। ਸਾਖੀ ਭਾਈ ਚੰਨਣ ਸਿੰਘ ਨਾਲ ਹੋਈ। ਪਿੰਡ ਸ਼ੇਰਪੁਰੇ ਤੋਂ ਰਾਮਗੜ੍ਹੀਆ ਭਾਈ ਚੰਨਣ ਸਿੰਘ ਸੀ, ਜੋ ਕੁਝ ਭੂਤ ਪ੍ਰੇਤ ਦਾ ਕੰਮ ਵੀ ਕਰਦਾ ਸੀ। ਕਈ ਵਾਰੀ ਐਸਾ ਦਬਕਾ ਮਾਰਦਾ ਸੀ, ਅਗਲੇ ਨੂੰ ਡਰਾ ਦਿੰਦਾ ਸੀ। ਜਿਸ ਵੇਲੇ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਕੀਤੀ ਤਾਂ ਬਾਬਾ ਜੀ ਨੇ ਇਸ ਨੂੰ ਇਸ ਪਾਸਿਓਂ ਵਰਜ ਕੇ ਅੰਮ੍ਰਿਤ ਛਕਾ ਦਿੱਤਾ। ਇਹ ਨਾਨਕਸਰ ਸਰੋਵਰ ਅਤੇ ਹਰੀ ਮੰਦਰ ਬਣਨ ਵੇਲੇ ਰਾਜਗਿਰੀ ਦਾ ਕੰਮ ਵੀ ਕਰਦਾ ਰਿਹਾ, ਪਰ ਇਸ ਦਾ ਸੁਭਾਅ ਸੀ, ਇਸ ਨੇ ਬੜਾ ਉੱਚੀ ਬੋਲ ਕੇ ਅਗਲੇ ਨੂੰ ਦਬਕੇ ਮਾਰੀ ਜਾਣੇ। ਇਸ ਦਾ ਨਾਉਂ ਸੰਗੀਆਂ ਨੇ ਵੱਢ ਖਾਣਾ ਰੱਖ ਲਿਆ, ਕਿਉਂਕਿ ਇਹ ਹਰੇਕ ਨੂੰ ਵੱਢ ਖਾਣਿਆਂ ਵਾਂਗੂ ਬੋਲਦਾ ਸੀ, ਪਰ ਸੇਵਾ ਇਹ ਚੰਗੀ ਜ਼ੋਰ ਲਾ ਕੇ ਕਰਦਾ ਸੀ। ਬਾਬਾ ਜੀ ਤੇ ਭਾਵਨਾ ਵੀ ਰੱਖਦਾ ਸੀ। ਇੱਕ ਦਿਨ ਬੜੇ ਜ਼ੋਰ ਦੀ ਸੇਵਾ ਚੱਲ ਰਹੀ ਹੈ, ਇਹ ਵੀ ਵਿੱਚ ਸੇਵਾ ਕਰੀ ਜਾਂਦਾ ਹੈ ਅਤੇ ਸੰਗਤ ਦਾ ਵੀ ਤਕੜਾ ਇਕੱਠ ਹੈ। ਤਾਂ ਭਾਈ ਚੰਨਣ ਸਿੰਘ ਆਪ ਦੇ ਸੁਭਾਅ ਅਨੁਸਾਰ ਕਈਆਂ ਬੰਦਿਆਂ ਨੂੰ ਦਬਕੇ ਮਾਰਨ ਲੱਗ ਪਿਆ। ਭੂਤ ਛੱਡ ਦੂੰ, ਭੂਤ ਵੱਡਾ ਸਾਰਾ ਭੂਤ ਛੱਡ ਦੂੰ, ਜਿਹੜਾ ਤੁਹਾਨੂੰ ਟੱਕਰੀ ਫਿਰੇ। ਇਹ ਤਾਂ ਉੱਚੀ ਉੱਚੀ ਇਸ ਤਰ੍ਹਾਂ ਬੋਲੀ ਜਾਵੇ। ਇਹਦੇ ਦੁਆਲੇ ਸੰਗਤ ਦਾ ਇਕੱਠ ਹੋ ਗਿਆ। ਲੋਕ ਕਹਿਣ, ਇਹ ਕੀ ਗੱਲ ਬਣ ਰਹੀ ਹੈ, ਨਾਨਕਸਰ ਭੂਤ ਦਾ ਕੰਮ ਕੀ? ਕਈ ਇਹਦੇ ਦਬਕੇ ਸੁਣ ਕੇ ਡਰ ਵੀ ਜਾਣ, ਕਿਤੇ ਸੱਚੀ ਹੀ ਭੂਤ ਨਾ ਛੱਡ ਦੇਵੇ। ਇਹਦੇ ਦਬਕੇ ਮਾਰਦਿਆਂ ਮਾਰਦਿਆਂ ਇਕੱਠ ਦੇ ਵਿੱਚ ਦੀ ਇਹਦੇ ਪਿੱਛੇ ਬਾਬਾ ਜੀ ਆ ਗਏ, ਪਰ ਇਸ ਨੂੰ ਕੋਈ ਪਤਾ ਨਹੀਂ। ਤਾਂ ਇਸ ਨੇ ਫਿਰ ਦਬਕਾ ਮਾਰਿਆ, ਭੂਤ ਛੱਡ ਦੂੰ, ਭੂਤ ਛੱਡ ਲੈ, ਦੇਖ ਛੱਡਾਂ। ਜਦ ਇੰਨੀ ਗੱਲ ਕਹੀ ਤਾਂ ਬਾਬਾ ਜੀ ਨੇ ਪਿਛਲੇ ਪਾਸੇ ਦੀ ਇਸ ਦੀ ਕੰਡ ਵਿੱਚ ਦੱਬ ਕੇ ਸਫਾ ਜੰਗ ਦਾ ਦਸਤਾ ਮਾਰਿਆ ਤਾਂ ਇਸ ਦੀ ਚੀਕ ਨਿਕਲ ਗਈ। ਬਾਬਾ ਜੀ ਕਹਿੰਦੇ, ਛੱਡ ਭੂਤ। ਜਦੋਂ ਇਸ ਨੇ ਪਿਛਲੇ ਪਾਸੇ ਦੇਖਿਆ ਤਾਂ ਬਾਬਾ ਜੀ ਖੜ੍ਹੇ ਹਨ। ਇੱਕ ਹੋਰ ਮਾਰਨ ਲੱਗੇ, ਕਹਿੰਦੇ, ਛੱਡ ਭੂਤ। ਤਾਂ ਇਸ ਨੇ ਡਿੱਗ ਕੇ ਚਰਨ ਫੜ ਲਏ, ਕਹਿੰਦਾ, ਜੀ ਤੁਹਾਡੇ ਸਾਹਮਣੇ ਭੂਤ ਕਿੱਥੇ ਆਉਂਦੇ ਹਨ। ਸਾਰੇ ਹੀ ਭੱਜ ਗਏ। ਸੰਗਤ ਇਹ ਕੌਤਕ ਵੇਖ ਕੇ ਬੜੀ ਹੀ ਹੱਸੀ ਅਤੇ ਖੁਸ਼ ਹੋਏ, ਕਹਿੰਦੇ, ਕਦੋਂ ਦਾ ਤੰਗ ਕਰੀ ਜਾਂਦਾ ਸੀ, ਇਸ ਦੇ ਆਪ ਦੇ ਹੀ ਭੂਤ ਨਿਕਲ ਗਏ। ਤਾਂ ਬਾਬਾ ਜੀ ਕਹਿਣ ਲੱਗੇ, ਸੇਵਾ ਚਲਦੀ ਵਿੱਚ ਇਹੋ ਜਿਹੇ ਕੰਮ ਨਹੀਂ ਕਰੀਦੇ, ਇੱਥੇ ਭੂਤਾਂ ਦਾ ਕੰਮ ਕੀ? ਨਾਨਕਸਰ ਤਾਂ ਦੇਵਤਿਆਂ ਦਾ ਘਰ ਹੈ। ਤਕੜੇ ਹੋ ਕੇ ਸੇਵਾ ਕਰਿਆ ਕਰੋ, ਰਸਨਾ ਦੁਆਰਾ ਨਾਮ ਜਪਿਆ ਕਰੋ, ਇਸ ਵਿੱਚ ਹੀ ਦੇਹ ਦਾ ਭਲਾ ਹੈ। ਤਾਂ ਭਾਈ ਚੰਨਣ ਸਿੰਘ ਨੇ ਸੱਤ ਬਚਨ ਕਿਹਾ, ਕਹਿੰਦਾ, ਬਾਬਾ ਜੀ ਭੁੱਲ ਹੋ ਗਈ। ਤਾਂ ਬਾਬਾ ਜੀ ਖੁਸ਼ ਹੋ ਕੇ ਕਹਿੰਦੇ, ਕਰ ਤਕੜਾ ਹੋ ਕੇ ਸੇਵਾ। ਤਾਂ ਬਾਬਾ ਜੀ ਸੰਗਤ ਨੂੰ ਦਰਸ਼ਨ ਦੇ ਕੇ ਵਾਪਸ ਆਪਣੇ ਆਸਣ ਤੇ ਚਲੇ ਗਏ।
ਸਾਖੀ ਤਿਰਲੋਚਨ ਸਿੰਘ ਨਾਲ ਹੋਈ। ਜ਼ਿਲ੍ਹਾ ਲੁਧਿਆਣਾ, ਪਿੰਡ ਗੁੱਜਰਵਾਲ ਦਾ ਭਾਈ ਜੋਗਿੰਦਰ ਸਿੰਘ, ਜਿਹੜਾ ਸਪੀਕਰ ਦਾ ਕੰਮ ਕਰਦਾ ਸੀ, ਵਿਆਹ ਸ਼ਾਦੀਆਂ ਅਤੇ ਧਰਮ ਅਸਥਾਨਾਂ ਤੇ ਜਾ ਕੇ ਸਪੀਕਰ ਲਾਉਂਦਾ ਸੀ। ਨਾਨਕਸਰ ਬੜੇ ਜ਼ੋਰ ਦੀ ਸੇਵਾ ਚੱਲ ਰਹੀ ਹੈ। ਭਾਈ ਜੋਗਿੰਦਰ ਸਿੰਘ ਨੇ ਆਪਣੇ ਪਿੰਡੋਂ ਲਿਆ ਕੇ ਸੇਵਾ ਚਲਦੀ ਵਿੱਚ ਸਪੀਕਰ ਲਾਇਆ ਕਿ ਸੰਗਤ ਨੂੰ ਸੇਵਾ ਕਹਿਣ ਦੱਸਣ ਵਾਸਤੇ ਸੌਖਾ ਹੋ ਜਾਵੇ। ਇਸ ਸਮੇਂ ਸਪੀਕਰ ਵੀ ਘੱਟ ਹੀ ਹੁੰਦੇ ਸਨ ਅਤੇ ਬਿਜਲੀ ਵੀ ਨਹੀਂ ਆਈ ਸੀ। ਬੈਟਰੀਆਂ ਨਾਲ ਹੀ ਸਪੀਕਰਾਂ ਦਾ ਕੰਮ ਸਾਰਦੇ ਸਨ। ਇਸ ਸਮੇਂ ਸਪੀਕਰ ਦੀ ਵੀ ਇਹ ਸੇਵਾ ਖਾਸ ਹੀ ਸੀ। ਇੱਕ ਦਿਨ ਇਸ ਦੇ ਕੋਲ ਇਸ ਦੇ ਭਰਾ ਪ੍ਰੀਤਮ ਸਿੰਘ ਦਾ ਮੁੰਡਾ ਤਿਰਲੋਚਨ ਸਿੰਘ ਪੰਦਰਾਂ ਕੁ ਸਾਲ ਦੀ ਉਮਰ ਦਾ ਆ ਕੇ ਸੇਵਾ ਕਰਨ ਲੱਗ ਪਿਆ। ਚਲਦੀ ਸੇਵਾ ਵਿੱਚ ਪਿਆਰੇ ਬਾਬਾ ਜੀ ਆ ਗਏ। ਸੰਗਤਾਂ ਦਰਸ਼ਨ ਕਰਕੇ ਖੁਸ਼ ਹੋ ਰਹੀਆਂ ਹਨ। ਬਾਬਾ ਜੀ ਸਭ ਨੂੰ ਸੇਵਾ ਵਾਸਤੇ ਹੱਲਾਸ਼ੇਰੀ ਦੇ ਰਹੇ ਹਨ। ਇਸ ਤਰ੍ਹਾਂ ਹੌਲੀ ਹੌਲੀ ਸਪੀਕਰ ਵਾਲੇ ਕੋਲ ਆ ਗਏ। ਆ ਕੇ ਬਚਨ ਕੀਤਾ, ਸ਼ਾਬਾਸ਼ ਭਾਈ, ਇਹ ਤੂੰ ਚੰਗਾ ਰੌਣਕ ਮੇਲਾ ਕੀਤਾ ਹੈ। ਇਸ ਤੇ ਬੋਲਣਾ ਸੌਖਾ ਹੈ। ਮੁੰਡੇ ਤਿਰਲੋਚਨ ਸਿੰਘ ਨੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਬਾਬਾ ਜੀ ਕਹਿੰਦੇ, ਇਹ ਕਾਕਾ ਕੌਣ ਹੈ? ਜੋਗਿੰਦਰ ਸਿੰਘ ਕਹਿੰਦਾ, ਜੀ ਇਹ ਮੇਰੇ ਵੱਡੇ ਭਰਾ ਪ੍ਰੀਤਮ ਸਿੰਘ ਦਾ ਮੁੰਡਾ ਹੈ, ਪਰ ਇਹ ਚਿੱਤ ਲਾ ਕੇ ਪੜ੍ਹਦਾ ਨਹੀਂ। ਬਾਬਾ ਜੀ ਕਹਿੰਦੇ, ਤੂੰ ਦੇਖੇਂਗਾ, ਇਹ ਤਾਂ ਬਾਹਰਲੇ ਮੁਲਕਾਂ ਦੀ ਸੈਰ ਕਰੇਗਾ। ਮੁੰਡਾ ਵੀ ਖੁਸ਼ ਹੋ ਗਿਆ ਅਤੇ ਜੋਗਿੰਦਰ ਸਿੰਘ ਵੀ ਖੁਸ਼ ਹੋ ਗਿਆ। ਇਹ ਮੁੰਡਾ ਨੌ ਜਮਾਤਾਂ ਪੜ੍ਹ ਕੇ ਪੁਲਿਸ ਵਿੱਚ ਭਰਤੀ ਹੋ ਗਿਆ। ਮਾਲਕ ਦੀ ਐਸੀ ਕਿਰਪਾ ਹੋ ਗਈ, ਡਿਊਟੀ ਪੂਰੀ ਕਰਕੇ ਇੰਗਲੈਂਡ ਪਹੁੰਚ ਗਿਆ। ਬਾਬਾ ਜੀ ਦੇ ਘਰ ਦੀ ਸੰਗਤ ਕਰਕੇ ਇਹ ਨਿਤਨੇਮ ਕਰਦਾ ਰਿਹਾ ਅਤੇ ਇੰਗਲੈਂਡ ਗੁਰਦੁਆਰੇ ਵੀ ਜਾਂਦਾ ਰਿਹਾ। ਐਸੀ ਮਾਲਕ ਦੀ ਕਿਰਪਾ ਹੋਈ, ਸਾਊਥ ਹਾਲ, ਮਾਂਗਟ ਹਾਲ ਗੁਰਦੁਆਰੇ ਪ੍ਰਧਾਨ ਬਣ ਗਿਆ। ਜੋ ਵੀ ਇੱਥੇ ਰਾਗੀ ਢਾਡੀ ਕਥਾਵਾਚਕ ਆਉਂਦੇ ਹਨ, ਸਭ ਨਾਲ ਪਿਆਰ ਕਰਦਾ ਹੈ ਅਤੇ ਗੁਰਦੁਆਰੇ ਦੀ ਵੀ ਪੂਰੀ ਸੇਵਾ ਸੰਭਾਲ ਕਰਦਾ ਹੈ। ਜਿਸ ਵੇਲੇ ਦਾਸ ਜਥੇ ਸਮੇਤ ਇੰਗਲੈਂਡ ਸਾਊਥ ਹਾਲ ਗਿਆ, ਇਸ ਗੁਰਦੁਆਰੇ ਟਾਈਮ ਲਾਇਆ ਤਾਂ ਬਾਅਦ ਵਿੱਚ ਭਾਈ ਤਿਰਲੋਚਨ ਸਿੰਘ ਨੇ ਪੰਦਰਾਂ ਜੂਨ ਦੋ ਹਜ਼ਾਰ ਅੱਠ ਨੂੰ ਦਿਨ ਦੇ ਦੋ ਵਜੇ ਇਹ ਸਾਰੀ ਹੱਡਬੀਤੀ ਦਾਸ ਨੂੰ ਦੱਸੀ ਕਿ ਮੈਂ ਪੰਦਰਾਂ ਕੁ ਸਾਲ ਦੀ ਉਮਰ ਵਿੱਚ ਨਾਨਕਸਰ ਸੇਵਾ ਕਰਨ ਗਿਆ ਸੀ। ਉਸ ਸਮੇਂ ਮੇਰੇ ਤੇ ਬਾਬਾ ਜੀ ਨੇ ਕਿਰਪਾ ਕੀਤੀ, ਜਿਨ੍ਹਾਂ ਦੀ ਮਿਹਰ ਦਾ ਸਦਕਾ ਮੈਂ ਇੱਥੇ ਇੰਗਲੈਂਡ ਮੌਜਾਂ ਕਰ ਰਿਹਾ ਹਾਂ। ਸਾਖੀ ਭਾਈ ਜਗੀਰ ਸਿੰਘ ਨਾਲ ਹੋਈ। ਨਾਨਕਸਰ ਬਾਬਾ ਜੀ ਨੇ ਤੇਰਾਂ ਸਾਲਾਂ ਵਿੱਚ ਸਾਢੇ ਸੱਤ ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, ਤੇਰਾਂ ਗੁਰਦੁਆਰੇ ਬਣਾਏ। ਥੋੜ੍ਹੇ ਸਮੇਂ ਵਿੱਚ ਕਿੱਡਾ ਵੱਡਾ ਕੰਮ ਕੀਤਾ। ਬਾਬਾ ਜੀ ਦਾ ਹਰ ਇੱਕ ਕੰਮ ਬੜੀ ਤੇਜ਼ੀ ਦਾ ਹੁੰਦਾ ਸੀ। ਨਾਨਕਸਰ ਸੇਵਾ ਚੱਲ ਰਹੀ ਹੈ, ਛੇਤੀ ਕੰਮ ਕਰਨਾ ਕਰਕੇ ਬਾਬਾ ਜੀ ਕਿਸੇ ਨੂੰ ਜਾਣ ਦੀ ਆਗਿਆ ਨਹੀਂ ਸਨ ਦਿੰਦੇ। ਕਹਿੰਦੇ ਸਨ, ਗੁਰੂ ਨਾਨਕ ਦਾ ਬੂਹਾ ਖੁੱਲ੍ਹਾ ਹੈ, ਸੇਵਾ ਸਿਮਰਨ ਦੀਆਂ ਲੁੱਟਾਂ ਲੁੱਟ ਲਵੋ। ਇਸ ਕਰਕੇ ਕਈ ਸੇਵਾਦਾਰ ਸੇਵਾ ਤੇ ਡਟ ਜਾਂਦੇ ਸਨ। ਕਾਫੀ ਕਾਫੀ ਚਿਰ ਨਾਨਕਸਰ ਠਹਿਰ ਕੇ ਸੇਵਾ ਕਰਦੇ ਸਨ।
ਪਿੰਡ ਸਿੰਘਾਂ ਵਾਲੇ ਤੋਂ ਭਾਈ ਜਗੀਰ ਸਿੰਘ ਸੇਵਾ ਕਰਨ ਆਇਆ। ਨਾ ਹੀ ਤਾਂ ਇਸ ਨੇ ਬਾਬਾ ਜੀ ਤੋਂ ਘਰ ਜਾਣ ਦੀ ਆਗਿਆ ਮੰਗੀ, ਨਾ ਹੀ ਬਾਬਾ ਜੀ ਨੇ ਇਸ ਨੂੰ ਆਗਿਆ ਦਿੱਤੀ। ਜੇ ਕੋਈ ਘਰੋਂ ਲੈਣ ਆਵੇ ਤਾਂ ਉਸ ਨੂੰ ਇਹ ਕਹਿ ਕੇ ਮੋੜ ਦੇਵੇ, ਸਾਰੀ ਉਮਰ ਘਰ ਹੀ ਕੰਮ ਕਰਨਾ ਹੈ, ਇਹ ਸਮਾਂ ਭਾਗਾਂ ਨਾਲ ਮਿਲਦਾ ਹੈ। ਇਸੇ ਤਰ੍ਹਾਂ ਤਿੰਨ ਮਹੀਨੇ ਸਮਾਂ ਬੀਤ ਗਿਆ। ਪਿੰਡ ਕਲੇਰਾਂ ਤੋਂ ਇਸ ਦਾ ਰਿਸ਼ਤੇਦਾਰ ਕਰਤਾਰ ਸਿੰਘ ਕਹਿੰਦਾ, ਜਗੀਰ ਸਿੰਘ, ਤੂੰ ਕੁਝ ਮਨ ਵਿੱਚ ਸੋਚ, ਤਿੰਨ ਮਹੀਨੇ ਹੋ ਗਏ ਤੂੰ ਘਰ ਹੀ ਨਹੀਂ ਜਾਂਦਾ। ਕੋਈ ਫਿਕਰ ਮੰਨ ਕੇ ਹੋਕਾ ਲੈ ਕੇ ਸਰੀਰ ਹੀ ਨਾ ਛੱਡ ਜਾਏਂ, ਤੂੰ ਘਰ ਗੇੜਾ ਮਾਰ ਆ, ਫੇਰ ਆ ਜਾਵੀਂ। ਤਾਂ ਜਗੀਰ ਸਿੰਘ ਹੱਸ ਕੇ ਕਹਿੰਦਾ, ਕੋਈ ਨਹੀਂ ਮਰਦਾ, ਮਾਲਕ ਬਹੁਤ ਵੱਡਾ ਹੈ, ਜਿਸ ਕਰਕੇ ਮੈਂ ਸੇਵਾ ਤੇ ਡਟਿਆ ਹਾਂ। ਮਾਲਕ ਨੇ ਮੈਨੂੰ ਸਭ ਕੁਝ ਦਿਖਾ ਦਿੱਤਾ ਹੈ। ਦਮਦਮੇ ਸਾਹਿਬ ਮੈਂ ਵਿਸਾਖੀ ਤੇ ਬਾਬਾ ਜੀ ਕੋਲ ਗਿਆ, ਕੀ ਦੇਖਿਆ, ਇੱਕਦਮ ਹੀ ਬਾਬਾ ਜੀ ਦਾ ਸਰੂਪ ਮੈਨੂੰ ਐਸਾ ਝਲਕਾਰਾ ਪਿਆ ਕਿ ਦਸ਼ਮੇਸ਼ ਪਿਤਾ ਵਾਲੀ ਵਰਦੀ ਪਹਿਨੀ ਮਾਲਕ ਨੇ ਉੱਪਰ ਨੂੰ ਹੱਥ ਕੀਤਾ ਤਾਂ ਹੱਥ ਤੇ ਬਾਜ ਆ ਬੈਠਾ। ਮੈਂ ਵੇਖ ਕੇ ਹੈਰਾਨ ਹੀ ਰਹਿ ਗਿਆ। ਸੋਚਿਆ, ਮਨਾ ਜਾਂ ਤਾਂ ਇਹ ਮਾਲਕ ਆਪ ਹੀ ਆ ਗਏ ਜਾਂ ਫਿਰ ਜੋ ਕਲਗੀਆਂ ਵਾਲਿਆਂ ਦਾ ਬਚਨ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹੋ ਕਰੋ ਨਿਵਾਸ, ਜਾਂ ਫਿਰ ਬਾਬਾ ਜੀ ਖਾਲਸੇ ਪੂਰੇ ਹਨ, ਜਿਨ੍ਹਾਂ ਦੇ ਹਿਰਦੇ ਤੇ ਕਲਗੀਆਂ ਵਾਲੇ ਦਾ ਨਿਵਾਸ ਹੈ। ਉਸ ਦਿਨ ਤੋਂ ਮੇਰੀ ਪੱਕੀ ਭਾਵਨਾ ਬੱਝ ਗਈ, ਜਿਸ ਕਰਕੇ ਸੇਵਾ ਤੇ ਡਟਿਆ ਹਾਂ। ਇਹ ਕਰਤਾਰ ਸਿੰਘ ਨੂੰ ਭਾਈ ਜਗੀਰ ਸਿੰਘ ਨੇ ਜਵਾਬ ਦਿੱਤਾ। ਤਿੰਨ ਮਹੀਨਿਆਂ ਬਾਅਦ ਬਾਬਾ ਜੀ ਨੇ ਭਾਈ ਜਗੀਰ ਸਿੰਘ ਨੂੰ ਕੋਲ ਸੱਦ ਕੇ ਪ੍ਰਸ਼ਾਦ ਦੇ ਕੇ ਹੁਕਮ ਕੀਤਾ, ਭਾਈ ਜਗੀਰ ਸਿੰਘ, ਹੁਣ ਘਰ ਜਾ ਕੇ ਆਪਣੇ ਪਰਿਵਾਰ ਦਾ ਪਤਾ ਲੈ, ਘਰ ਸੰਭਾਲ ਅਤੇ ਨਿਤਨੇਮ ਕਰੀ ਜਾਣਾ ਹੈ। ਤਾਂ ਭਾਈ ਜਗੀਰ ਸਿੰਘ ਨੇ ਘਰ ਆ ਕੇ ਆਪਣੇ ਪਰਿਵਾਰ ਦੀ ਸੰਭਾਲ ਕੀਤੀ। ਇਸ ਦਿਨ ਤੋਂ ਜਗੀਰ ਸਿੰਘ ਦੀ ਚੜ੍ਹਦੀ ਕਲਾ ਹੋ ਗਈ ਅਤੇ ਨਾਨਕਸਰ ਸੰਗਤ ਕਰਦਾ ਰਿਹਾ। ਸਾਖੀ ਸਰਦਾਰ ਗੁਰਦੇਵ ਸਿੰਘ ਨਾਲ ਹੋਈ। ਪਿੰਡ ਸੁਖਨੰਦ ਤੋਂ ਇੱਕ ਮੁੰਡਾ ਗੁਰਦੇਵ ਸਿੰਘ ਸ਼ਹਿਰ ਮੋਗੇ ਕਾਲਜ ਵਿੱਚ ਪੜ੍ਹਦਾ ਹੈ। ਇੱਧਰ ਨਾਨਕਸਰ ਬਾਬਾ ਜੀ ਨੇ ਸੇਵਾ ਦਾ ਕੁੰਭ ਰਚਿਆ ਹੈ। ਸੇਵਾ ਵੀ ਬੜੇ ਜ਼ੋਰਾਂ ਤੇ ਚੱਲ ਰਹੀ ਹੈ ਅਤੇ ਕਥਾ ਕੀਰਤਨ ਦਾ ਵੀ ਪ੍ਰਵਾਹ ਚੱਲ ਰਿਹਾ ਹੈ। ਦੂਰ ਦੂਰ ਤੋਂ ਸੰਗਤਾਂ ਆ ਰਹੀਆਂ ਹਨ, ਆ ਕੇ ਸੇਵਾ, ਸਿਮਰਨ, ਸਤਸੰਗ ਦਾ ਲਾਭ ਉਠਾ ਰਹੀਆਂ ਹਨ। ਬਾਬਾ ਜੀ ਦੀ ਸੋਭਾ ਵਡਿਆਈ ਦੂਰ ਦੂਰ ਤੱਕ ਫੈਲ ਰਹੀ ਹੈ। ਜਿਸ ਦੇ ਵੀ ਕੰਨ ਵਿੱਚ ਨਾਨਕਸਰ ਦੀ ਸਿਫਤ ਪੈਂਦੀ ਹੈ, ਉਸ ਦਾ ਮਨ ਬਹਿਬਲ ਹੋ ਜਾਂਦਾ ਹੈ ਕਿ ਕਦੋਂ ਜਾ ਕੇ ਨਾਨਕਸਰ ਦੇ ਦਰਸ਼ਨ ਕਰੀਏ। ਮੋਗੇ ਕਾਲਜ ਦੇ ਮੁੰਡੇ ਜਦੋਂ ਵੀ ਸਮਾਂ ਲੱਗਦਾ ਹੈ, ਉਦੋਂ ਹੀ ਸਾਈਕਲਾਂ ਤੇ ਆ ਕੇ ਨਾਨਕਸਰ ਸੇਵਾ ਕਰ ਜਾਂਦੇ ਹਨ। ਇੱਕ ਦਿਨ ਮੁੰਡਿਆਂ ਨੇ ਸਕੀਮ ਬਣਾਈ ਕਿ ਅੱਜ ਆਪਾਂ ਰੇਲ ਗੱਡੀ ਤੇ ਚੱਲੀਏ, ਬਿਨਾਂ ਟਿਕਟ ਹੀ ਚੱਲਣਾ ਹੈ। ਤਾਂ ਭਾਈ ਗੁਰਦੇਵ ਸਿੰਘ ਕਹਿਣ ਲੱਗਾ, ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ, ਜੇ ਫੜੇ ਗਏ ਤਾਂ ਬੇਇੱਜ਼ਤੀ ਹੋਵੇਗੀ। ਤਾਂ ਦੂਸਰੇ ਮੁੰਡੇ ਅੜੀ ਕਰਕੇ ਗੱਡੀ ਚੜ੍ਹ ਹੀ ਗਏ, ਨਾਲ ਹੀ ਗੁਰਦੇਵ ਸਿੰਘ ਨੂੰ ਲੈ ਗਿਆ।
ਰਸਤੇ ਵਿੱਚ ਟੀਟੀ ਟਿਕਟਾਂ ਦੇਖਣ ਆ ਗਿਆ। ਇਹ ਦੂਸਰੇ ਡੱਬਿਆਂ ਵਿੱਚ ਜਾ ਵੜੇ। ਭਾਈ ਗੁਰਦੇਵ ਸਿੰਘ ਬੈਠਾ ਰਹਿ ਗਿਆ। ਟੀਟੀ ਨੇ ਕਿਹਾ, ਟਿਕਟ ਕੱਢ। ਇਹ ਕਹਿੰਦਾ, ਟਿਕਟ ਤਾਂ ਮੇਰੇ ਕੋਲ ਹੈ ਨਹੀਂ। ਜਿਹੜੇ ਮੁੰਡੇ ਦੌੜ ਕੇ ਗਏ ਹਨ, ਉਹ ਵੀ ਨਾਲ ਹੀ ਹਨ। ਮੈਂ ਉਹਨਾਂ ਨੂੰ ਕਿਹਾ ਸੀ ਕਿ ਟਿਕਟ ਲੈ ਲਵੋ, ਉਹਨਾਂ ਨੇ ਮੇਰੀ ਮੰਨੀ ਨਹੀਂ। ਮੈਨੂੰ ਵੀ ਮਜਬੂਰ ਕਰਕੇ ਵਿੱਚੇ ਹੀ ਚੜ੍ਹਾ ਲਿਆ। ਨਾਲੇ ਇਸ ਤਰ੍ਹਾਂ ਦੱਸੀ ਜਾਂਦਾ ਹੈ, ਨਾਲੇ ਮਨ ਵਿੱਚ ਬਾਬਾ ਜੀ ਨੂੰ ਯਾਦ ਕਰੀ ਜਾਂਦਾ ਹੈ ਕਿ ਬਾਬਾ ਜੀ ਅੱਜ ਤਾਂ ਕਸੂਤੇ ਹੀ ਫਸ ਗਏ। ਆਪ ਜੀ ਕਿਰਪਾ ਕਰੋ। ਆਪ ਜੀ ਦੇ ਦਰਸ਼ਨ ਕਰਨ ਵਾਸਤੇ ਹੀ ਆ ਰਹੇ ਸੀ। ਇਸ ਤਰ੍ਹਾਂ ਮਨੋਂ ਯਾਦ ਕਰਦੇ ਕਰਦੇ ਨੇ ਟੀਟੀ ਨੂੰ ਸਾਰੀ ਗੱਲ ਦੱਸੀ ਕਿ ਮੈਂ ਤਾਂ ਨਾਨਕਸਰ ਦਰਸ਼ਨ ਕਰਨ ਚੱਲਿਆ ਹਾਂ। ਇਸ ਦੇ ਸੱਚ ਦੱਸਣ ਨਾਲ ਟੀਟੀ ਦੇ ਮਨ ਤੇ ਐਸਾ ਅਸਰ ਹੋਇਆ, ਕਹਿੰਦਾ, ਚੰਗਾ ਫਿਰ ਮੇਰੀ ਵੀ ਜਾ ਕੇ ਨਾਨਕਸਰ ਮੱਥਾ ਟੇਕ ਦੇਵੀਂ। ਇਹ ਤਾਂ ਬਚ ਗਿਆ। ਟੀਟੀ ਨੇ ਵਾਇਰਲੈਸ ਕਰਕੇ ਆਪਣੇ ਦੂਸਰੇ ਸਾਥੀਆਂ ਨੂੰ ਦੱਸ ਕੇ ਇਹਨਾਂ ਮੁੰਡਿਆਂ ਨੂੰ ਲੱਭ ਕੇ ਜੁਰਮਾਨਾ ਕਰ ਦਿੱਤਾ। ਇਸ ਤਰ੍ਹਾਂ ਭਾਈ ਗੁਰਦੇਵ ਸਿੰਘ ਸਮੇਂ-ਸਮੇਂ ਅਨੁਸਾਰ ਨਾਨਕਸਰ ਆ ਕੇ ਸੰਗਤ ਦਰਸ਼ਨ ਮੇਲਾ ਕਰਦਾ ਰਿਹਾ। ਇਹਨਾਂ ਦੇ ਪਿਤਾ ਸਰਦਾਰ ਜਗੀਰ ਸਿੰਘ ਜੀ ਵੀ ਐਸੇ ਧਰਮੀ ਸਨ, ਕਿਸੇ ਦੇ ਘਰ ਵੀ ਕੋਈ ਵੀ ਚੀਜ਼ ਨਹੀਂ ਛਕਦੇ ਸਨ। ਆਪ ਦੇ ਘਰੋਂ ਖਾਣਾ ਨਾਲ ਲੈ ਕੇ ਜਾਣਾ, ਉਸੇ ਨਾਲ ਸਾਰ ਲੈਣਾ। ਇਹਨਾਂ ਦੇ ਕੁੜਮ ਨੇ ਬਥੇਰਾ ਜ਼ੋਰ ਲਾਣਾ ਕਿ ਤੂੰ ਪ੍ਰਸ਼ਾਦੇ ਪਾਣੀ ਦਾ ਖਰਚ ਆਪਦਿਆਂ ਕੁੜੀਆਂ ਨੂੰ ਦੇ ਦਿਆ ਕਰ, ਔਖਾ ਨਾ ਹੋ, ਪ੍ਰਸ਼ਾਦਾ ਪਾਣੀ ਛਕ ਲਿਆ ਕਰ। ਪਰ ਸਰਦਾਰ ਜਗੀਰ ਸਿੰਘ ਨੇ ਇਹ ਆਪਣਾ ਪ੍ਰਣ ਪੂਰਾ ਨਿਭਾਇਆ। ਇਹ ਆਪਣੇ ਮੁੰਡਿਆਂ ਕੋਲ ਅਮਰੀਕਾ ਵੀ ਚਲਾ ਗਿਆ। ਉੱਥੇ ਵੀ ਜੇ ਕਿਸੇ ਨੇ ਇਹਨਾਂ ਨੂੰ ਘਰ ਲੈ ਜਾਣਾ, ਉੱਥੇ ਵੀ ਇਹਨਾਂ ਨੇ ਕੁਝ ਨਹੀਂ ਛਕਣਾ, ਆਪਣੇ ਮੁੰਡਿਆਂ ਕੋਲ ਹੀ ਆ ਕੇ ਪ੍ਰਸ਼ਾਦਾ ਪਾਣੀ ਛਕਣਾ। ਸੋ ਗੱਲ ਸਰਦਾਰ ਜਗੀਰ ਸਿੰਘ ਦੇ ਮੁੰਡੇ ਗੁਰਦੇਵ ਸਿੰਘ ਦੀ ਚੱਲ ਰਹੀ ਹੈ। ਇਹ ਕਾਲਜ ਵਿੱਚ ਪੜ੍ਹਦੇ ਨਾਨਕਸਰ ਸੰਗਤ ਕਰਦੇ ਰਹੇ। ਅੰਮ੍ਰਿਤ ਵੀ ਛਕ ਲਿਆ, ਨਿਤਨੇਮੀ ਪੂਰੇ ਬਣ ਗਏ। ਐਸੀ ਮਾਲਕ ਦੀ ਮਿਹਰ ਹੋਈ, ਭਾਈ ਗੁਰਦੇਵ ਸਿੰਘ ਜੀ ਨੇ ਐਮ ਏ ਪਾਸ ਕਰ ਲਈ। ਪੜ੍ਹਾਈ ਕਰਕੇ ਇਹ ਅਮਰੀਕਾ, ਕੈਲੀਫੋਰਨੀਆ, ਫਰੀਜ਼ਨੋ ਪਹੁੰਚ ਗਏ। ਇੱਥੇ ਇਹਨਾਂ ਨੇ ਆਪਣੀ ਨੇਕ ਕਮਾਈ ਕਰਕੇ ਇੱਕ ਸੌ ਤੀਹ ਏਕੜ ਜ਼ਮੀਨ ਖਰੀਦ ਕੇ ਕੋਠੀ ਪਾ ਕੇ ਅੰਗੂਰਾਂ ਦੇ ਬਾਗ ਲਗਾ ਲਏ। ਇਸ ਦੇ ਮੁੰਡਿਆਂ ਨੇ ਵੀ ਪੜ੍ਹਾਈ ਕਰਕੇ ਸੋਹਣੀਆਂ ਡਿਗਰੀਆਂ ਪਾਸ ਕੀਤੀਆਂ ਹਨ। ਸੋ ਦਾਸ ਉੱਨੀ ਸੌ ਸਤਾਨਵੇਂ ਤੋਂ ਅਮਰੀਕਾ ਹਰ ਸਾਲ ਜਾਂਦਾ ਹੈ। ਸਰਦਾਰ ਗੁਰਦੇਵ ਸਿੰਘ ਜੀ ਨਾਲ ਮਿਲਾਪ ਹੁੰਦਾ ਰਹਿੰਦਾ ਹੈ, ਕਿਉਂਕਿ ਇਹ ਗੁਰਦੁਆਰਾ ਨਾਨਕਸਰ ਫਰੀਜ਼ਨੋ ਚੈਰੀ ਐਵੀਨਿਊ ਜੋ ਸੰਤ ਭਜਨ ਸਿੰਘ ਜੀ ਨੇ ਬਣਾਇਆ ਹੈ, ਇਸ ਗੁਰਦੁਆਰੇ ਦੇ ਪ੍ਰਧਾਨ ਵੀ ਹਨ। ਇੱਥੇ ਹਰ ਸਾਲ ਜਾਂਦੇ ਹਾਂ, ਜਿਸ ਕਰਕੇ ਇੱਥੇ ਡਾਕਟਰ ਸੁਖਜੀਤ ਸਿੰਘ ਜੀ ਅਤੇ ਬਾਬਾ ਕਰਤਾਰ ਸਿੰਘ ਜੀ ਵੀ ਸੇਵਾ ਨਿਭਾ ਰਹੇ ਹਨ। ਇਹ ਵੀ ਸਾਡੇ ਨਾਲ ਬਹੁਤ ਪਿਆਰ ਕਰਦੇ ਹਨ। ਸਰਦਾਰ ਗੁਰਦੇਵ ਸਿੰਘ ਜੀ ਨੇ ਬਾਹਰ ਆਪਣੇ ਫਾਰਮ ਵਿੱਚ ਆਪਣੇ ਘਰ ਲਿਜਾ ਕੇ।
ਦਾਸ ਨੂੰ ਸਾਰੀ ਗੱਲ ਦੱਸੀ ਕਿ ਇਹ ਸਾਰੀ ਕਿਰਪਾ ਬਾਬਾ ਈਸ਼ਰ ਸਿੰਘ ਜੀ ਨੇ ਕੀਤੀ, ਜੋ ਬਾਹਰ ਅਮਰੀਕਾ ਵਿੱਚ ਫਾਰਮਾਂ ਦੇ ਮਾਲਕ ਬਣੇ ਬੈਠੇ ਹਾਂ। ਨਾਨਕਸਰ ਦੀ ਸੰਗਤ ਦਾ ਅਤੇ ਬਾਬਾ ਜੀ ਦੇ ਦਰਸ਼ਨਾਂ ਦਾ ਇਹ ਫਲ ਮਿਲਿਆ ਅਤੇ ਹੁਣ ਵੀ ਉਹਨਾਂ ਦੀ ਕਿਰਪਾ ਦਾ ਸਦਕਾ ਇੱਥੇ ਫਰੀਜ਼ਨੋ ਚੈਰੀ ਐਵੀਨਿਊ ਤੇ ਨਾਨਕਸਰ ਗੁਰਦੁਆਰੇ ਦੀ ਸੇਵਾ ਮਿਲੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।